ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕਾਰ ਆਦ ਸੱਚ ਜੁ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਫੇਰੀ ਆਈ ਐ। ਜਗ ਬੜਾ ਸੁਹਾਣਾ ਨਾਮ ਜਪੇ ਬਿਨ ਵੀਤ ਹੈ ਜੋ ਪ੍ਰਭਾਤ ਫੇਰੀ ਆਈ ਐ। ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ, ਬੋਲ ਪਿਆਰਿਆ। ਸਤਨਾਮ ਜੀ। ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਬਾਤ ਫੇਰੀ ਆਈ ਐ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ। ਗੁਰੂ ਵਾਹਿਗੁਰੂ ਬੋਲ ਪਿਆਰਿਆ, ਬੋਲ ਪਿਆਰਿਆ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਨਾਮ ਸ਼੍ਰੀ ਵਾਹਿਗੁਰੂ ਬੋਲ ਆਇਆ। ਗਲ ਜਾਏ ਦੇਖਿਆ ਨੀ ਫੁੱਲਵਰ ਸਾਈ ਤੇਰੀ ਜੈ ਜੈਕਾਰ ਹੋ ਰਹੀ ਆ ਬਾਬਾ ਜੀ ਜੈ ਜੈ। ਆਇਆ ਸਿੱਖੀ ਦਾ ਬੂਟਾ ਲਾਇਆ, ਸਿੱਖੀ ਦਾ ਬੂਟਾ ਲਾਇਆ, ਸਿੱਖੀ ਦਾ।
ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦਾ ਲਾਈਆਂ ਸੱਤ ਕਰਤਾ ਇੱਕ ਮਸਤਾਨਾ
ਜੋਗੀ, ਚੱਕੀਆਂ ਲਾਈਆਂ ਸੱਤ ਇੱਕ ਮਸਤਾਨਾ
ਦਰਬਾਰ ਇੱਕ ਮਸਤਾਨਾ ਜੋਗੀ।
ਵਾਹਿਗੁਰੂ।
ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਣਾ ਜੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਕਰਕੇ ਬੋਲਣਾ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗਰੀਬ ਨਿਵਾਜ ਸਾਹਿਬ ਮਹਾਰਾਜ ਜੀ ਜੋ ਕਿ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਗਈਆਂ ਹਨ। ਮਹਾਰਾਜ ਜੀ, ਅੱਜ ਤੀਸਰੀ ਪ੍ਰਭਾਤ ਫੇਰੀ ਦਾ ਪਹਿਲਾ ਪੜਾਵ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਾਹਿਬ ਮਹਾਰਾਜ ਜੀਓ, ਸੇਵਕ ਪਰਿਵਾਰ ਮੋਤੀ ਖਾਨ ਪਰਿਵਾਰ ਦੇ ਗ੍ਰਹਿ ਵਿਖੇ ਗਰੀਬ ਨਿਵਾਜ ਸਾਹਿਬ ਮਹਾਰਾਜ ਜੀ ਪ੍ਰਭਾਤ ਫੇਰੀ ਦੇ ਮੁਬਾਰਕ ਚਰਨ ਪਏ ਹਨ। ਆਪ ਜੀ ਦਾ ਸੱਚੇ ਪਾਤਸ਼ਾਹ ਮਹਾਰਾਜ ਜੀਓ ਫਰਮਾਨ ਹੈ, ਹੁਕਮ ਹੈ ਮਹਾਰਾਜ ਜੀਓ, ਅਵਲ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਪਦੇਸ਼ ਚੌ ਵਰਨਾ ਕੋ ਸਾਂਝਾ। ਮਹਾਰਾਜ ਜੀਓ, ਆਪ ਜੀ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਹੁਕਮਾਂ ਅਨੁਸਾਰ ਜਿਸ ਤਰ੍ਹਾਂ ਮਹਾਰਾਜ ਜੀ ਆਪ ਜੀ ਸਾਰੀ ਸੰਗਤਾਂ ਨੂੰ ਤਾਰਦੇ ਹੋਏ ਮਹਾਰਾਜ ਜੀਓ ਬੜੀਆਂ ਸੰਗਤਾਂ ਨੂੰ ਆਪ ਜੀ ਨੇ ਤਾਰਿਆ, ਉਸੇ ਤਰ੍ਹਾਂ ਮਹਾਰਾਜ ਜੀ ਸੰਗਤ ਰੂਪ ਦੇ ਵਿੱਚ ਦਾਸਰਿਆਂ ਵੱਲੋਂ ਸੰਗਤਾਂ ਵੱਲੋਂ ਮਹਾਰਾਜ ਜੀ ਹਾਜ਼ਰੀ ਭਰੀ ਗਈ ਹੈ। ਸੇਵਕਾਂ ਵੱਲੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਸੰਗਤਾਂ ਵਾਸਤੇ ਮਹਾਰਾਜ ਜੀ ਉਹ ਦੁੱਧ ਦਾ ਲੰਗਰ ਲਾਇਆ ਗਿਆ, ਮਦਾਨੇ ਦਾ ਲੰਗਰ ਲਾਇਆ। ਸੇਵਕਾਂ ਦੀਆਂ ਕੀਤੀਆਂ ਸੇਵਾਵਾਂ ਤੇ ਥਾਏ ਪਾਉਣੀਆਂ, ਕਿਰਤ ਕਮਾਈਆਂ ਵਿੱਚ ਵਾਧੇ ਕਰਨੇ। ਮਹਾਰਾਜ ਜੀ ਕਿਰਪਾ ਕਰੋ ਜੀ, ਛੁੱਟੀਆਂ ਬਖਸ਼ ਕਰੋ, ਤੇਰਾ ਨਾਮ ਚਿੱਤ ਆਵੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਤੇਰੇ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਲੱਗੀ ਹੋਈ ਪਿਆਸ ਬੁੱਝ ਗਈ, ਮੇਰੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ, ਬੁੱਝ ਗਈ। ਮੈਂ ਤਾਂ ਪਿਆ ਦੇ ਪਿਆਰ ਦਿਨ ਰਾਤ ਰੁੱਝ ਗਈ। ਮੈਂ ਤਾਂ ਪਿਆ ਦੇ ਪਿਆਰ ਦਿਨ ਰਾਤ ਰੁੱਝ ਗਈ। ਮੈਂ ਤਾਂ ਤੇਰੇ ਆਉਣੇ ਦਾ
ਸਤਿਗੁਰੂ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆ ਤੋ ਜਗਤ ਤਰ ਜਾ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆ ਤੋਂ ਜਾਣੇ ਆਉਣਾ ਉਹਨਾਂ ਦਾ, ਜਿਨ੍ਹਾਂ ਆਇਆ ਤੋਂ ਜਗਤ ਤਰ ਤਾਨੇ ਆਉਣਾ।
ਤੈਨੂੰ ਯਾਦ ਕਰੇ ਸਿੰਘ ਤੇਰਾ, ਧਰਤੀ ਨਨਕਾਣੇ ਦੀ, ਤੈਨੂੰ ਯਾਦ ਕਰੇ ਸਿੰਘ ਸੇਰਾ।
ਧਰਤੀ
ਨਨਕਾਣੇ ਦੀ, ਤੈਨੂੰ ਯਾਦ ਕਰੇ ਸਿੰਘ ਸੇਰਾ।
ਚਲੋ ਜੀ, ਚਲੋ।
ਧਰਤੀ ਨਨਕਾਣੇ ਦੀ, ਤੈਨੂੰ ਯਾਦ ਕਰੇ ਸਿੰਘ ਸੇਰਾ।
ਵਾਹਿਗੁਰੂ।
ਜਿੱਥੇ ਜੰਮਿਆ ਪਲਿਆ ਸੀ, ਕਿਤੇ ਫੇਰ ਵੀ ਮਾਰ ਜੀ ਗੇੜਾ। ਜਿੱਥੇ ਜੰਮਿਆ ਪਿਆ ਸੀ, ਕਿਤੇ ਫੇਰ ਵੀ ਮਾਰ ਜੀ
ਸਤਿ ਸ਼੍ਰੀ ਅਕਾਲ।
ਪਲਿਆ ਸੀ, ਕਿਤੇ ਫੇਰ ਵੀ ਮਾਰਦੀ ਗੇੜਾ। ਜਿੱਥੇ ਜੰਮਿਆ ਪਲਿਆ ਸੀ, ਉੱਥੇ ਫੇਰ ਵੀ ਮਾਰਦੀ ਗੇੜਾ। ਬੋਲੇ।